ਲਓ ਜੀ, ਡੱਲੇਵਾਲ 'ਤੇ Supreme ਹੁਕਮ ਜਿਹੜਾ ਉਹ ਆ ਚੁੱਕਾ ਆ। ਮਾਨਯੋਗ Supreme ਕੋਰਟ ਨੇ ਡੱਲੇਵਾਲ ਨੂੰ ਹਸਪਤਾਲ ਰੈਫਰ ਕਰਨ ਲਈ ਜਿਹੜਾ ਆ ਉਹ ਪੰਜਾਬ ਸਰਕਾਰ ਨੂੰ ਹੁਕਮ ਜਿਹੜੇ ਦੇ ਦਿੱਤੇ ਨੇ, ਅਤੇ ਅੱਗਿਓਂ ਪੰਜਾਬ ਸਰਕਾਰ ਨੇ ਕਿਹਾ ਆ ਕਿ ਉੱਥੇ ਜਿਹੜਾ ਜਾਣਾ ਆ ਉਹ ਬਹੁਤ ਰਿਸਕ ਵਾਲਾ ਕੰਮ ਆ, ਕਿਉਂਕਿ Supreme ਕੋਰਟ ਨੇ ਕਿਹਾ ਆ ਕਿ ਡੱਲੇਵਾਲ ਦੀ ਜਾਨ ਜਿਹੜੀ ਆ ਉਹ ਬਹੁਤ ਕੀਮਤੀ ਆ, ਅਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਉਹਦੀ ਜਾਨ ਜਿਹੜੀ ਆ ਡੱਲੇਵਾਲ ਸਾਹਿਬ ਦੀ ਉਹ ਬਚਾਈ ਜਾਵੇ। ਅਤੇ ਪਰ ਪੰਜਾਬ ਸਰਕਾਰ ਨੇ ਕਿਹਾ ਕਿ ਇੱਕ ਜਾਨ ਬਚਾਉਣ ਲਈ ਅਸੀਂ ਚਾਰ ਜਾਨਾਂ ਹੋਰ ਖਤਰੇ ਵਿੱਚ ਨਹੀਂ ਪਾ ਸਕਦੇ। ਅਤੇ Supreme ਕੋਰਟ ਨੇ ਇਹ ਵੀ ਕਿਹਾ ਆ ਕਿ ਡੱਲੇਵਾਲ 'ਤੇ ਦਬਾਅ ਬਣਾਇਆ ਜਾ ਰਿਹਾ ਆ ਕਿ ਉਹ ਹਸਪਤਾਲ ਨਾ ਜਾਣ, ਅਤੇ ਇਸ ਦੀ ਐਸ ਕੇ ਐਮ ਨੇ ਕਿਹਾ ਕਿ ਡੱਲੇਵਾਲ 'ਤੇ ਕੋਈ ਦਬਾਅ ਨਹੀਂ ਹੈਗਾ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਡੱਲੇਵਾਲ 'ਤੇ ਕੋਈ ਦਬਾਅ ਨਹੀਂ ਹੈਗਾ, ਉਹ ਆਪਣੀ ਹੋਸ਼ੋ ਹਵਾਸ਼ ਦੇ ਨਾਲ ਕਿਸਾਨੀ ਹੱਕਾਂ ਲਈ ਆਪਣੀ ਮਰਜ਼ੀ ਦੇ ਨਾਲ ਮਰਨ ਵਰਤ 'ਤੇ ਬੈਠੇ ਹਨ, ਉਹਨਾਂ 'ਤੇ ਕੋਈ ਦਬਾਅ ਨਹੀਂ ਹੈ। ਜਦੋਂ ਉਹ ਬੋਲ ਸਕਦੇ ਸੀ, ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਕਲੀਅਰ ਕਰਤਾ ਸੀ ਕਿ ਜਿੰਨਾ ਚਿਰ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਸ਼ਹੀਦੀ ਹੋਊਗੀ। ਸੋ ਉਹਨਾਂ ਨੇ ਭੁੱਖ ਹੜਤਾਲ, ਮਰਨ ਵਰਤ ਜਾਰੀ ਕ ਜਿਹੜਾ ਆ ਉਹ ਰੱਖਿਆ, ਅਤੇ ਉਹਨਾਂ ਨੇ ਆਪਣੇ ਹੋਸ਼ੋ ਹਵਾਸ਼ ਦੇ ਨਾਲ ਆਪਣੀ ਜ਼ਮੀਨ ਜਿਹੜੀ ਸੀ ਆਪਣੇ ਪੁੱਤਰ ਦੇ ਨਾਲ ਨਾਂ 'ਤੇ ਔਰ ਨੂੰਹ ਦੇ ਨਾਂ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਸਿੰਘ ਜਿਹੜੇ ਆ ਉਹ ਜਦੋਂ ਅਰਦਾਸ ਕਰਕੇ ਬਹਿ ਜਾਂਦੇ ਆ ਅਤੇ ਫਿਰ ਉਹਨਾਂ ਦਾ ਇਹ ਜਿਹੜਾ ਜਿੰਨਾ ਚਿਰ, ਉਹਨਾਂ ਨੇ ਇਹ ਵੀ ਕਿਹਾ ਸੀ ਜੇ ਮੇਰੀ ਸ਼ਹੀਦੀ ਹੋ ਜਾਂਦੀ ਹੈ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਮੇਰਾ ਅੰਤਿਮ ਸੰਸਕਾਰ ਜਿਹੜਾ ਉਹ ਨਾ ਕੀਤੇ ਜਾਵੇ। ਅਤੇ ਪੂਰੀ ਪਰਪੱਕਤਾ ਦੇ ਨਾਲ ਇਹ ਤਾਂ ਕਲੀਅਰ ਹੈ ਕਿ ਉਹ ਮਰਨ ਵਰਤ 'ਤੇ ਪੂਰੀ ਪਰਪੱਕਤਾ ਦੇ ਨਾਲ ਆਪਣਾ ਪੂਰਾ ਨਿਸ਼ਚਾ ਕਰਕੇ ਉਹ ਬੈਠੇ ਹੋਏ ਹਨ, ਹੈ ਨਾ। ਅਤੇ ਪੰਜਾਬ ਸਰਕਾਰ ਦਾ ਜਿਹੜਾ ਜਵਾਬ ਸੀ ਉਹ ਤੋਂ Supreme ਕੋਰਟ ਜਿਹੜੀ ਆ ਉਹ ਸੰਤੁਸ਼ਟ ਨਹੀਂ ਹੈਗੀ। ਉਹਨਾਂ ਨੇ ਕਿਹਾ ਇਹ ਜਵਾਬ ਸਹੀ ਨਹੀਂ ਹੈਗਾ, ਅਗਰ ਤੁਹਾਨੂੰ ਡੱਲੇਵਾਲ ਨੂੰ ਉੱਥੋਂ ਹੋਸਪਿਟਲ ਦਾਖਲ ਕਰਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕੇਂਦਰ ਸਰਕਾਰ ਤੋਂ ਮਦਦ ਜਿਹੜੀ ਸੈਂਟਰ ਤੋਂ ਮਦਦ ਲੈ ਸਕਦੇ ਹੋ, ਮਤਲਬ ਕਿ ਉੱਥੋਂ ਫੋਰਸ ਮੰਗਵਾ ਸਕਦੇ ਹੋ। ਅਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਬਹੁਤ ਕਸੂਤੀ ਫਸਦੀ ਜਾ ਰਹੀ ਹੈ। ਅਤੇ Supreme ਕੋਰਟ ਨੇ ਇਹ ਵੀ ਕਿਹਾ ਕਿ ਡੱਲੇਵਾਲ ਨੂੰ ਤੁਰੰਤ ਜਿਹੜਾ ਹਸਪਤਾਲ ਰੈਫਰ ਕੀਤਾ ਜਾਵੇ। ਅਤੇ ਕਿਸਾਨਾਂ ਦੀਆਂ ਉੱਧਰ ਜਿਹੜਾ ਡੱਲੇਵਾਲ ਸਾਹਿਬ ਨੇ ਕਿਹਾ ਹੈ ਕਿ ਮੈਂ ਜ਼ਮੀਰ ਜਿਹੜੀ ਹੈ ਉਹ ਮਾਰ ਕੇ ਨਹੀਂ ਜੀਣਾ ਚਾਹੁੰਦਾ, ਮੈਂ ਹੋਸਪਿਟਲ ਨਹੀਂ ਜਾਣਾ ਚਾਹੁੰਦਾ। ਉਹਨੇ ਕਿਸਾਨ ਆਗੂਆਂ ਨੂੰ ਕਿਹਾ ਆ ਕਿ ਤੁਸੀਂ ਇੱਥੇ ਜਿਹੜਾ ਪਹਿਰਾ ਉਹ ਵਧਾਓ, ਅਤੇ ਛੇ ਲੇਅਰ ਦੀ ਜਿਹੜੀ ਬੈਰੀਕੇਟਿੰਗ ਕਿਸਾਨਾਂ ਵੱਲੋਂ ਜਿਹੜੀ ਉੱਥੇ ਕੀਤੀ ਗਈ ਹੈ, ਕਿਉਂਕਿ ਜੇ ਡੱਲੇਵਾਲ ਨੂੰ ਕੁਝ ਹੁੰਦਾ ਆ ਤਾਂ ਦੋਨੇ ਤਰ੍ਹਾਂ ਜਿਹੜਾ ਉਹ ਮਾਹੌਲ ਖਰਾਬ ਹੋ ਸਕਦਾ। ਜੇ ਡੱਲੇਵਾਲ ਸਦੀਵੀ ਵਿਛੋੜਾ ਦਿੰਦੇ ਨੇ, ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਤਾਂ ਤਾਂ ਵੀ ਮਾਹੌਲ ਖਰਾਬ ਹੋਣ ਦਾ ਡਰ ਹੈ, ਕਿਉਂਕਿ ਸੀ I D ਦੀਆਂ ਰਿਪੋਰਟਾਂ ਜਿਹੜੀਆਂ ਉਹ ਪਹੁੰਚ ਰਹੀਆਂ ਹੋਣਗੀਆਂ ਸਰਕਾਰ ਦੇ ਤਾਈਂ। ਅਤੇ ਜੇ ਡੱਲੇਵਾਲ ਨੂੰ ਉੱਥੋਂ ਚੱਕਿਆ ਜਾਂਦਾ ਆ ਅਤੇ ਹੋਸਪਿਟਲ ਰੈਫਰ ਕਰਨ ਲਈ, ਤਾਂ ਵੀ ਜਿਹੜਾ ਆ ਮਾਹੌਲ ਜਿਹੜਾ ਉਹ ਖਰਾਬ ਹੋ ਸਕਦਾ ਆ।
ਅਤੇ ਇਸ ਕਰਕੇ ਜਿਹੜਾ ਆ ਉਹ ਮਾਨ ਸਰਕਾਰ ਜਿਹੜੀ ਉਹ ਬਹੁਤ ਫੂਕ ਫੂਕ ਕੇ ਪੈਰ ਰੱਖ ਰਹੀ ਹੈ। ਅਤੇ Supreme ਕੋਰਟ ਨੂੰ ਅੱਜ ਜਿਹੜਾ ਡੱਲੇਵਾਲ ਸਾਹਿਬ ਨੇ ਜਵਾਬ ਦਿੱਤਾ ਆ, ਉਹਨਾਂ ਨੇ ਕਿਹਾ ਕਿ ਗੁਰੂ ਦੇ ਸਿੰਘ ਕਦੇ ਪਿੱਛੇ ਨਹੀਂ ਹਟਦੇ ਅਤੇ ਜ਼ਮੀਰ ਦਾ ਮਰ ਜਾਣਾ ਜਿਹੜਾ ਆ ਉਹ ਮੌਤ ਆ, ਸਰੀਰ ਦੇ ਮਰਨ ਨੂੰ ਮੈਂ ਮੌਤ ਨਹੀਂ ਗਿਣਦਾ। ਇਹ ਵੀ ਡੱਲੇਵਾਲ ਦੇ ਅੱਜ ਸ਼ਬਦ ਸਨ। ਅਤੇ ਇਹ ਵੀ ਉਹਨਾਂ ਨੇ ਕਿਹਾ ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਫਿਰ ਸ਼ਹੀਦੀ ਹੋਊਗੀ। ਅਤੇ ਇਸ ਕਰਕੇ ਜਿਹੜਾ Supreme ਕੋਰਟ ਦਾ ਮਾਨਯੋਗ Supreme ਕੋਰਟ ਹੈ, ਉਹਨਾਂ ਨੂੰ ਕਿਸਾਨਾਂ ਨੇ ਅਪੀਲ ਵੀ ਕੀਤੀ ਹੈ ਕਿ ਤੁਸੀਂ ਜਿਹੜਾ ਆ ਡਾਇਰੈਕਸ਼ਨ ਜਿਹੜੀ ਆ ਉਹ ਕੇਂਦਰ ਸਰਕਾਰ ਨੂੰ ਦਿਓ ਕਿ ਉਹ ਕਿਸਾਨਾਂ ਦੀਆਂ ਮੰਗਾਂ ਮੰਨਣ, ਅਗਰ ਤੁਸੀਂ ਡੱਲੇਵਾਲ ਸਾਹਿਬ ਦੀ ਜਾਨ ਬਚਾਉਣਾ ਚਾਹੁੰਦੇ ਹੋ। ਅਤੇ ਡੱਲੇਵਾਲ ਸਾਹਿਬ ਜਿਹੜੇ ਉਹ ਤੇਤੀ ਦਿਨਾਂ ਤੋਂ ਭੁੱਖ ਹੜਤਾਲ 'ਤੇ ਬੈਠੇ ਹੋਏ ਹਨ ਅਤੇ ਅੱਜ ਤਕਰੀਬਨ ਉਹਨਾਂ ਨੂੰ ਤੇਤੀ ਦਿਨ ਹੋ ਗਏ ਨੇ ਭੁੱਖ ਹੜਤਾਲ 'ਤੇ ਬੈਠਿਆਂ ਨੂੰ। ਛੱਬੀ ਨਵੰਬਰ ਤੋਂ ਉਹ ਭੁੱਖ ਹੜਤਾਲ 'ਤੇ ਜਿਹੜੇ ਬੈਠੇ ਹੋਏ ਹਨ ਅਤੇ ਤੇਰ੍ਹਾਂ ਫਰਵਰੀ ਤੋਂ ਸੰਘਰਸ਼ ਜਿਹੜਾ ਆ ਸ਼ੰਭੂ ਅਤੇ ਖਨੌਰੀ 'ਤੇ ਕਿਸਾਨਾਂ ਦਾ ਚੱਲ ਰਿਹਾ। ਜਦੋਂ ਕਿਸੇ ਨੇ ਉਹਨਾਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਕੇਂਦਰ ਦੀ ਸਰਕਾਰ ਨੇ ਉਹ ਮੰਗਾਂ ਜਿਹੜੀਆਂ ਵਾਅਦੇ ਕੀਤੇ ਸੀਗੇ, ਜਿਹੜੇ ਮੈਨੀਫੈਸਟੋ 'ਚ ਲਿਖੇ ਹੋਏ ਸਨ ਐਮ ਐਸ ਪੀ ਦੇ ਗਰੰਟੀ ਕਾਨੂੰਨ, ਜਦੋਂ ਉਹ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਕਿਸਾਨਾਂ ਨੂੰ ਸੰਘਰਸ਼ ਜਿਹੜਾ ਉਹ ਕਰਨਾ ਪਿਆ। ਉਲਟ ਜਿਹੜੇ ਤਿੰਨ ਖੇਤੀ ਕਾਨੂੰਨ ਲਿਆਂਦੇ ਸਨ ਉਹ ਕਿਸਾਨਾਂ ਨੇ ਮੰਗੇ ਨਹੀਂ ਸਨ, ਉਹਨਾਂ 'ਤੇ ਥੋਪੇ ਗਏ ਸਨ। ਜਿਹੜੇ ਕਾਨੂੰਨ ਕਿਸਾਨ ਮੰਗ ਰਹੇ ਆ ਉਹ ਸੈਂਟਰ ਦੀ ਸਰਕਾਰ ਦੇਣਾ ਨਹੀਂ ਚਾਹੁੰਦੀ ਅਤੇ ਜੋ ਕਿਸਾਨ ਕਾਨੂੰਨ ਲੈਣਾ ਨਹੀਂ ਚਾਹੁੰਦੇ ਉਹ ਸੈਂਟਰ ਸਰਕਾਰ ਧੱਕੇ ਨਾਲ ਥੋਪਣਾ ਚਾਹੁੰਦੀ ਹੈ। ਸੋ ਮਸਲਾ ਬਹੁਤ ਗੰਭੀਰ ਹੈਗਾ ਆ ਅਤੇ ਡੱਲੇਵਾਲ ਸਾਹਿਬ ਨੇ Supreme ਕੋਰਟ ਨੂੰ ਅੱਜ ਕਹਿ ਦਿੱਤਾ ਆ ਕਿ ਮੈਂ ਹੋਸਪਿਟਲ ਨਹੀਂ ਜਾਊਂਗਾ, ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੇਰੀ ਸ਼ਹੀਦੀ ਹੋਊਗੀ। ਗੁਰੂ ਦੇ ਸਿੰਘ ਕਦੇ ਪਿੱਛੇ ਨਹੀਂ ਹਟਦੇ। ਡੱਲੇਵਾਲ ਸਾਹਿਬ ਦੇ ਜਿਹੜੇ ਆ ਇਹ ਬੋਲ ਨੇ ਉਹਨਾਂ ਦੇ। ਅਤੇ Supreme ਕੋਰਟ ਨੇ ਇਹ ਵੀ ਕਿਹਾ ਕਿ ਉਹਨਾਂ 'ਤੇ ਦਬਾਅ ਬਣਾਇਆ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ ਕਿ ਤੁਸੀਂ ਦਾਖਲ ਨਾ ਹੋਵੋ, ਹੋਸਪਿਟਲ ਨਾ ਜਾਓ। ਅਤੇ ਪਰ ਇਹ 'ਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਉਹ ਆਪਣੀ ਮਰਜ਼ੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਬੈਠੇ ਨੇ ਭੁੱਖ ਹੜਤਾਲ 'ਤੇ, ਮਰਨ ਵਰਤ 'ਤੇ। ਅਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ, ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੇਰੀ ਸ਼ਹੀਦੀ ਹੋਊਗੀ, ਉਨਾ ਚਿਰ ਮੇਰਾ ਸੰਸਕਾਰ ਨਹੀਂ ਹੋਊਗਾ ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਉਹ ਨਾ ਮੰਨੀਆਂ ਜਾਣ। ਸੋ ਦੇਖਦੇ ਹਾਂ ਆਪਾਂ ਕਿ ਇਹ ਅੱਗੇ ਆਉਣ ਵਾਲਾ ਸਮਾਂ ਜਿਹੜਾ ਆ, ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹ ਸੁੱਖ ਸ਼ਾਂਤੀ ਵਾਲਾ ਹੋਵੇ। ਕੇਂਦਰ ਦੀ ਸਰਕਾਰ ਜਿਹੜੀ ਸੁੱਤੀ ਪਈ ਆ ਉਹ ਕਿਸਾਨੀ ਮੰਗਾਂ ਜਿਹੜੀਆਂ ਉਹ ਮੰਨ ਲੈਣ ਤਾਂ ਕਿ ਇਹ ਸਾਰਾ ਮਸਲਾ ਜਿਹੜਾ ਉਹ ਹੱਲ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਡੱਲੇਵਾਲ 'ਤੇ Supreme ਹੁਕਮ ਜਿਹੜਾ ਉਹ ਆ ਚੁੱਕਾ ਆ। ਮਾਨਯੋਗ Supreme ਕੋਰਟ ਨੇ ਡੱਲੇਵਾਲ ਨੂੰ ਹਸਪਤਾਲ ਰੈਫਰ ਕਰਨ ਲਈ ਜਿਹੜਾ ਆ ਉਹ ਪੰਜਾਬ ਸਰਕਾਰ ਨੂੰ ਹੁਕਮ ਜਿਹੜੇ ਦੇ ਦਿੱਤੇ ਨੇ, ਅਤੇ ਅੱਗਿਓਂ ਪੰਜਾਬ ਸਰਕਾਰ ਨੇ ਕਿਹਾ ਆ ਕਿ ਉੱਥੇ ਜਿਹੜਾ ਜਾਣਾ ਆ ਉਹ ਬਹੁਤ ਰਿਸਕ ਵਾਲਾ ਕੰਮ ਆ, ਕਿਉਂਕਿ Supreme ਕੋਰਟ ਨੇ ਕਿਹਾ ਆ ਕਿ ਡੱਲੇਵਾਲ ਦੀ ਜਾਨ ਜਿਹੜੀ ਆ ਉਹ ਬਹੁਤ ਕੀਮਤੀ ਆ, ਅਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਉਹਦੀ ਜਾਨ ਜਿਹੜੀ ਆ ਡੱਲੇਵਾਲ ਸਾਹਿਬ ਦੀ ਉਹ ਬਚਾਈ ਜਾਵੇ। ਅਤੇ ਪਰ ਪੰਜਾਬ ਸਰਕਾਰ ਨੇ ਕਿਹਾ ਕਿ ਇੱਕ ਜਾਨ ਬਚਾਉਣ ਲਈ ਅਸੀਂ ਚਾਰ ਜਾਨਾਂ ਹੋਰ ਖਤਰੇ ਵਿੱਚ ਨਹੀਂ ਪਾ ਸਕਦੇ। ਅਤੇ Supreme ਕੋਰਟ ਨੇ ਇਹ ਵੀ ਕਿਹਾ ਆ ਕਿ ਡੱਲੇਵਾਲ 'ਤੇ ਦਬਾਅ ਬਣਾਇਆ ਜਾ ਰਿਹਾ ਆ ਕਿ ਉਹ ਹਸਪਤਾਲ ਨਾ ਜਾਣ, ਅਤੇ ਇਸ ਦੀ ਐਸ ਕੇ ਐਮ ਨੇ ਕਿਹਾ ਕਿ ਡੱਲੇਵਾਲ 'ਤੇ ਕੋਈ ਦਬਾਅ ਨਹੀਂ ਹੈਗਾ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਡੱਲੇਵਾਲ 'ਤੇ ਕੋਈ ਦਬਾਅ ਨਹੀਂ ਹੈਗਾ, ਉਹ ਆਪਣੀ ਹੋਸ਼ੋ ਹਵਾਸ਼ ਦੇ ਨਾਲ ਕਿਸਾਨੀ ਹੱਕਾਂ ਲਈ ਆਪਣੀ ਮਰਜ਼ੀ ਦੇ ਨਾਲ ਮਰਨ ਵਰਤ 'ਤੇ ਬੈਠੇ ਹਨ, ਉਹਨਾਂ 'ਤੇ ਕੋਈ ਦਬਾਅ ਨਹੀਂ ਹੈ। ਜਦੋਂ ਉਹ ਬੋਲ ਸਕਦੇ ਸੀ, ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਕਲੀਅਰ ਕਰਤਾ ਸੀ ਕਿ ਜਿੰਨਾ ਚਿਰ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਸ਼ਹੀਦੀ ਹੋਊਗੀ। ਸੋ ਉਹਨਾਂ ਨੇ ਭੁੱਖ ਹੜਤਾਲ, ਮਰਨ ਵਰਤ ਜਾਰੀ ਕ ਜਿਹੜਾ ਆ ਉਹ ਰੱਖਿਆ, ਅਤੇ ਉਹਨਾਂ ਨੇ ਆਪਣੇ ਹੋਸ਼ੋ ਹਵਾਸ਼ ਦੇ ਨਾਲ ਆਪਣੀ ਜ਼ਮੀਨ ਜਿਹੜੀ ਸੀ ਆਪਣੇ ਪੁੱਤਰ ਦੇ ਨਾਲ ਨਾਂ 'ਤੇ ਔਰ ਨੂੰਹ ਦੇ ਨਾਂ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਿਹਾ।